ਕਿ ਜਿਸ ਤਰੀਕੇ ਨਾਲ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਨੇ ਦਿੱਲੀ ਹਕੂਮਤ ਦਾ ਚਿਹਰਾ ਨੰਗਾ ਕੀਤਾ ਸੀ, ਭੁਲੇਖੇ 'ਚ ਪਾ ਪਾ ਕੇ ਸਾਡੇ ਨੌਜਵਾਨਾਂ ਨੂੰ ਨਹਿਰਾਂ ਤੇ ਵੱਢ ਟੋਕ ਕੇ ਸੁੱਟਦੇ ਸੀ ਤੇ ਨਾਲੇ ਕਹਿੰਦੇ ਸੀ ਕਿ ਇਹ ਸਾਡਾ ਡੈਮੋਕ੍ਰੈਟਿਕ ਦੇਸ਼ ਹੈ, ਜਮਹੂਰੀਅਤ ਨੂੰ ਬੜਾ ਅਸੀਂ ਤਰਜੀਹ ਦਿੰਦੇ ਹਾਂ। ਉਹ ਸਾਰਾ ਕੁਛ ਹੀ ਚਿਹਰਾ ਭਾਈ ਜਸਵੰਤ ਸਿੰਘ ਖਾਲੜਾ ਨੇ ਉਹਨਾਂ ਦਾ ਨੰਗਾ ਕਰਤਾ। ਸਾਡੇ ਲੋਕਾਂ ਨੇ ਭਈਆਂ ਨੂੰ ਵਾਗਡੋਰ ਪੰਜਾਬ ਦੀ ਫੜਾਤੀ ਤੇ ਮਾਨ ਸਾਹਿਬ ਇਹ ਗੱਲ ਕਹਿੰਦੇ ਸਨ ਕਿ ਹਕੂਮਤਾਂ ਬੜੀਆਂ ਆਈਆਂ ਤੇ ਉਹ ਗਹਿਣੇ ਪਾ ਦਿੰਦੀਆਂ ਰਹੀਆਂ ਪੰਜਾਬ ਨੂੰ, ਪਰ ਇੱਕ ਹਕੂਮਤ ਆਊਗੀ, ਪੰਜਾਬ ਨੂੰ ਵੇਚਣ ਦਾ ਯਤਨ ਕਰੂਗੀ। ਉਹ ਇਹ ਹਕੂਮਤ ਟੋਪੀਆਂ ਵਾਲਿਆਂ ਦੀ ਜਿਨ੍ਹਾਂ ਨੇ ਪੰਜਾਬ ਨੂੰ ਵੇਚਣ ਦਾ ਯਤਨ। ਇਹ ਗੱਲ ਤੇ ਇਹਨਾਂ ਨੇ ਅੱਤਵਾਦੀ ਕਹਿ ਛੱਡਿਆ ਹੈ, ਪਰ ਸਾਡਾ ਵਰਲਡ ਨੂੰ ਪਤਾ ਕਿ ਇਹ ਤਾਂ ਲੰਗਰ ਲਾਉਣ ਵਾਲੇ ਤੇ ਆਕਸੀਜਨਾਂ ਦੇਣ ਵਾਲੇ ਤੇ ਇਹ ਤਾਂ ਭਲੇ ਦੇ ਕੰਮ ਕਰਨ ਵਾਲੇ, ਇੱਕ ਪੰਗਤ ਤੇ ਇੱਕ ਸੰਗਤ, ਗੁਰੂ ਨਾਨਕ ਸਾਹਿਬ ਦਾ ਫਲਸਫਾ ਲੈ ਕੇ ਤੁਰੀ ਫਿਰਦੀ ਕੌਮ, ਜਿਹਦਾ ਹਰ ਦੇਸ਼ ਦੇ ਵਿੱਚ ਗੁਰਦੁਆਰਾ ਹੋਣਾ ਚਾਹੀਦਾ ਹੈ, ਇਹ ਤਾਂ ਫਾਈਵ ਆਈਸ ਵੀ ਕਹਿੰਦੀ ਹੈ। ਸੋ ਜਦੋਂ ਸਾਰਾ ਕੁਝ ਮੰਨਦੇ ਆ ਕਿ ਸਾਰੇ ਦੇਸ਼ਾਂ ਦੇ ਵਿੱਚ ਸਿੱਖਾਂ ਦਾ ਗੁਰਦੁਆਰਾ ਹੋਣਾ ਚਾਹੀਦਾ ਹੈ, ਤੇ ਫਿਰ ਸਾਡੇ ਸਿੱਖਾਂ ਨੂੰ ਮੰਨ ਲੈਣਾ ਚਾਹੀਦਾ ਹੈ ਕਿ ਅਸੀਂ ਗੁਲਾਮ ਹੈ ਤੇ ਸਾਨੂੰ ਆਜ਼ਾਦ। ਕਿ ਜਿਸ ਤਰੀਕੇ ਨਾਲ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਨੇ ਦਿੱਲੀ ਹਕੂਮਤ ਦਾ ਚਿਹਰਾ ਨੰਗਾ ਕੀਤਾ ਸੀ, ਭੁਲੇਖੇ 'ਚ ਪਾ ਪਾ ਕੇ ਸਾਡੇ ਨੌਜਵਾਨਾਂ ਨੂੰ ਨਹਿਰਾਂ ਤੇ ਵੱਢ ਟੋਕ ਕੇ ਸੁੱਟਦੇ ਸੀ ਤੇ ਨਾਲੇ ਕਹਿੰਦੇ ਸੀ ਕਿ ਇਹ ਸਾਡਾ ਡੈਮੋਕ੍ਰੈਟਿਕ ਦੇਸ਼ ਹੈ, ਜਮਹੂਰੀਅਤ ਨੂੰ ਬੜਾ ਅਸੀਂ ਤਰਜੀਹ ਦਿੰਦੇ ਹਾਂ। ਉਹ ਸਾਰਾ ਕੁਛ ਹੀ ਚਿਹਰਾ ਭਾਈ ਜਸਵੰਤ ਸਿੰਘ ਖਾਲੜਾ ਨੇ ਉਹਨਾਂ ਦਾ ਨੰਗਾ ਕਰਤਾ। ਉਸ ਤੋਂ ਬਾਅਦ ਆ ਜਿਹੜਾ ਹੁਣ ਸਾਡੇ ਵਿਦੇਸ਼ਾਂ ਦੇ ਵਿੱਚ ਟਾਰਗੇਟ ਕਿਲਿੰਗ ਹੋਈ ਹੈ, ਇਹਦੇ ਵਿੱਚ ਵਰਲਡ ਦੇ ਲੋਕਾਂ ਨੂੰ ਇੱਕੋ ਹੀ ਗੱਲ ਦੱਸੀ ਜਾਂਦੀ ਸੀ ਇਸ ਹਕੂਮਤ ਵੱਲੋਂ ਕਿ ਅਸੀਂ 14, 19, 21 ਆਰਟੀਕਲ ਦੇ ਮੁਤਾਬਕ ਸਾਰਿਆਂ ਨੂੰ ਇਨਸਾਫ ਦਿੰਦੇ ਹਾਂ, ਪਰ ਆਪਣੀ ਲਿਆਕਤ ਤੇ ਆਪਣੀ ਪੜ੍ਹਾਈ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਮੈਂ ਤਾਂ ਅੱਜ ਭਾਈ ਗੁਰਦਾਸ ਹਾਲ ਦੇ ਵਿੱਚ ਇਹ ਵੀ ਗੱਲ ਕਹਿਣੀ ਚਾਹੁੰਦਾ ਕਿ ਸੰਗਰੂਰ ਵਾਲਿਆਂ ਨੂੰ ਸਾਡਾ ਸਿਰ ਝੁਕਦਾ ਹੈ, ਜਿਨ੍ਹਾਂ ਨੇ 1.5 ਸਾਲ ਦਾ ਸਮਾਂ ਦਿੱਤਾ ਇਹੋ ਜਿਹੀ ਵਰ੍ਹਦੀ ਅੱਗ ਦੇ ਵਿੱਚ। ਕਦੋਂ? ਜਦੋਂ ਸਾਡੇ ਲੋਕਾਂ ਨੇ ਭਈਆਂ ਨੂੰ ਵਾਗਡੋਰ ਪੰਜਾਬ ਦੀ ਫੜਾਤੀ ਤੇ ਮਾਨ ਸਾਹਿਬ ਇਹ ਗੱਲ ਕਹਿੰਦੇ ਸਨ ਕਿ ਹਕੂਮਤਾਂ ਬੜੀਆਂ ਆਈਆਂ ਤੇ ਉਹ ਗਹਿਣੇ ਪਾ ਦਿੰਦੀਆਂ ਰਹੀਆਂ ਪੰਜਾਬ ਨੂੰ, ਪਰ ਇੱਕ ਹਕੂਮਤ ਆਊਗੀ, ਪੰਜਾਬ ਨੂੰ ਵੇਚਣ ਦਾ ਯਤਨ ਕਰੂਗੀ। ਉਹ ਇਹ ਹਕੂਮਤ ਟੋਪੀਆਂ ਵਾਲਿਆਂ ਦੀ ਜਿਨ੍ਹਾਂ ਨੇ ਪੰਜਾਬ ਨੂੰ ਵੇਚਣ ਦਾ ਯਤਨ ਕੀਤਾ ਹੈ। ਸਾਰੇ ਹੀ ਜਿਸ ਤਰੀਕੇ ਨਾਲ ਹੜ੍ਹਾਂ ਦਾ ਦੌਰ ਵੇਖੋ ਕਿਸ ਤਰ੍ਹਾਂ ਉਹ ਸਾਰਾ ਹੀ ਹੈੱਡ ਵਰਕਸ, ਪਾਣੀਆਂ ਦਾ ਕੰਟਰੋਲ ਜਿਹੜਾ ਹੈ, ਉਹ ਸਾਰਾ ਹੀ ਦਿੱਲੀ ਦੇ ਹਵਾਲੇ ਕੀਤਾ ਪਿਆ ਹੈ। ਤੇ ਤੁਹਾਡੇ ਲੀਡਰ ਨੇ ਜਦੋਂ ਟਾਰਗੇਟ ਕਿਲਿੰਗ ਦੀ ਗੱਲ ਪਾਰਲੀਮੈਂਟ 'ਚ ਜਾ ਕੇ ਕੀਤੀ ਤੇ ਉਦੋਂ ਵਰਲਡ ਦੇ ਵਿੱਚ ਇਹਨਾਂ ਦਾ ਚਿਹਰਾ ਨੰਗਾ ਹੋਇਆ ਕਿ ਕੋਈ ਜਮਹੂਰੀਅਤ ਨਹੀਂ, ਇਹ ਤਾਂ ਅੱਤਵਾਦੀ ਤੇ ਕਾਤਲ ਮੋਦੀ ਦੀ ਟੀਮ ਹੈ। ਸੋ ਸਾਨੂੰ ਬੜੇ ਲੰਮੇ ਸਮੇਂ ਤੋਂ ਰੈਡੀਕਲ ਤੇ ਇਹਨਾਂ ਨੇ ਅੱਤਵਾਦੀ ਕਹਿ ਛੱਡਿਆ ਹੈ, ਪਰ ਸਾਡਾ ਵਰਲਡ ਨੂੰ ਪਤਾ ਕਿ ਇਹ ਤਾਂ ਲੰਗਰ ਲਾਉਣ ਵਾਲੇ ਤੇ ਆਕਸੀਜਨਾਂ ਦੇਣ ਵਾਲੇ ਤੇ ਇਹ ਤਾਂ ਭਲੇ ਦੇ ਕੰਮ ਕਰਨ ਵਾਲੇ, ਇੱਕ ਪੰਗਤ ਤੇ ਇੱਕ ਸੰਗਤ, ਗੁਰੂ ਨਾਨਕ ਸਾਹਿਬ ਦਾ ਫਲਸਫਾ ਲੈ ਕੇ ਤੁਰੀ ਫਿਰਦੀ ਕੌਮ, ਜਿਹਦਾ ਹਰ ਦੇਸ਼ ਦੇ ਵਿੱਚ ਗੁਰਦੁਆਰਾ ਹੋਣਾ ਚਾਹੀਦਾ ਹੈ, ਇਹ ਤਾਂ ਫਾਈਵ ਆਈਸ ਵੀ ਕਹਿੰਦੀ ਹੈ। ਸੋ ਜਦੋਂ ਉਹ ਸਾਰਾ ਕੁਝ ਮੰਨਦੇ ਆ ਕਿ ਸਾਰੇ ਦੇਸ਼ਾਂ ਦੇ ਵਿੱਚ ਸਿੱਖਾਂ ਦਾ ਗੁਰਦੁਆਰਾ ਹੋਣਾ ਚਾਹੀਦਾ ਹੈ, ਤੇ ਫਿਰ ਸਾਡੇ ਸਿੱਖਾਂ ਨੂੰ ਮੰਨ ਲੈਣਾ ਚਾਹੀਦਾ ਹੈ ਕਿ ਅਸੀਂ ਗੁਲਾਮ ਹੈ ਤੇ ਸਾਨੂੰ ਆਜ਼ਾਦੀ ਦੀ ਲੋੜ ਹੈ। ਆਪਾਂ ਕੱਲੇ ਕੱਲੇ ਤੁਰੇ ਫਿਰਾਂਗੇ, ਵੱਖ-ਵੱਖ ਡਫਲੀਆਂ ਵਜਾਉਂਦੇ, ਕੋਈ ਨਤੀਜਾ ਨਹੀਂ ਨਿਕਲਣਾ। ਭਾਈ ਜਸਵੰਤ ਸਿੰਘ ਖਾਲੜਾ ਜਿਸ ਤਰੀਕੇ ਦੇ ਨਾਲ ਸਾਨੂੰ ਜਗਾ ਕੇ ਗਏ ਹੈ, ਜਿਸ ਤਰੀਕੇ ਦੇ ਨਾਲ ਅੱਜ ਤੁਹਾਡੇ ਕੋਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉਹ ਡੈਮ ਜਿਹੜੇ ਪਾਣੀਆਂ ਦਾ ਪਤਾ ਵੀ ਲੈਂਦੀ ਫਿਰਦੀ ਹੈ, ਤੇ ਨਾਲ ਨਾਲ ਜਿਹੜੇ ਸਾਡੇ ਪੁਰਖਿਆਂ ਦੇ ਪ੍ਰੋਗਰਾਮ ਹੈ, ਕੋਈ ਵੀ ਪਾਰਟੀ ਨਹੀਂ ਰਵਾਇਤੀ ਪਾਰਟੀ ਮਨਾਉਂਦੀ। ਭਾਈ ਬਲਵਿੰਦਰ ਸਿੰਘ ਜਟਾਣਾ ਦੀ ਬਰਸ਼ੀ, ਚਰਨਜੀਤ ਸਿੰਘ ਚੰਨਾ ਦੀ ਬਰਸ਼ੀ, ਸਾਡਾ ਭਾਈ ਜਸਵੰਤ ਸਿੰਘ ਖਾਲੜਾ ਦਾ ਪ੍ਰੋਗਰਾਮ, ਗਿਆਨੀ ਦਿੱਤ ਸਿੰਘ ਦਾ ਪ੍ਰੋਗਰਾਮ, ਮੈਂ ਕਿਹੜੇ ਕਿਹੜੇ ਦੱਸਾਂ, ਜਿੰਨੇ ਵੀ ਪ੍ਰੋਗਰਾਮ ਹੈ ਉਹ ਸਾਰੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਮਨਾਉਣੇ ਆ। ਇਹ ਸਾਡੇ ਨੌਜਵਾਨਾਂ ਨੂੰ ਸੋਚਣਾ ਪੈਣਾ ਹੈ ਕਿ ਸਾਡਾ ਆਪਣਾ ਕੌਣ ਹੈ ਤੇ ਪਰਾਇਆ ਕੌਣ ਹੈ। ਅੱਜ ਆਈਬੀ ਦੀ ਗੱਲ ਕੀਤੀ ਹੈ ਸਰਦਾਰ ਇਮਾਨ ਸਿੰਘ ਮਾਨ ਨੇ ਕਿ ਉਹ ਅਜੀਤ ਡੋਵਾਲ ਦੇ ਪਿੱਠ ਤੇ ਖੜੀ ਹੈ, ਤਾਂ ਹੀ ਅਜੀਤ ਡੋਵਾਲ ਕਤਲ ਕਰ ਰਿਹਾ ਸਾਡੇ ਭਾਰਤ ਦੇ ਵਿੱਚ ਤੇ ਵਰਲਡ ਦੇ ਵਿੱਚ, ਪੂਰੇ ਦੇਸ਼ਾਂ ਦੇ ਵਿੱਚ। ਪਰ ਅੱਜ ਪੁੱਛ ਕੇ ਵੇਖੋ ਭਾਈ ਅਵਤਾਰ ਸਿੰਘ ਖੰਡਾ ਦੀ ਮਾਤਾ ਨੂੰ ਤੇ ਭੈਣ ਨੂੰ ਕਿ ਦੁੱਖ ਕੀ ਹੁੰਦਾ ਹੈ। ਚੜ੍ਹਦੀ ਜਵਾਨੀ ਨੌਜਵਾਨ ਜਿਹੜਾ, ਉਹਦਾ ਕਸੂਰ ਇੰਨਾ ਹੀ ਕਿ ਉਹ ਆਪਣੀ ਆਜ਼ਾਦੀ ਦੀ ਗੱਲ ਕਰਦਾ ਸੀ। ਇਹ ਆਜ਼ਾਦੀ ਦੀ ਗੱਲ ਕਰਨ ਦਾ ਅਧਿਕਾਰ ਹੈ ਸਾਡੇ ਕੋਲ, ਕਿਉਂਕਿ ਅਸੀਂ 80-83% ਕੁਰਬਾਨੀਆਂ ਦਿੱਤੀਆਂ ਹੈ, ਤੇ ਜਿਨ੍ਹਾਂ ਨੇ 900 ਸਾਲ ਦੀ ਗੁਲਾਮੀ ਕੀਤੀ ਹੈ ਉਹ ਅੱਜ ਰਾਜ ਕਰਦੇ ਆ, ਤੇ ਉਹ ਅੱਜ ਸਿੱਖਾਂ ਨੂੰ ਘਸਿਆਰੇ ਬਣਾ ਕੇ ਉਹਨਾਂ ਨੇ ਰੱਖਿਆ ਹੈ, ਆਟਾ ਦਾਲ ਤੇ ਗਲੀਆਂ ਨਾਲੀਆਂ ਦੇ ਵਿੱਚ ਵਾੜ ਕੇ ਰੱਖਿਆ ਹੈ। ਅਸੀਂ ਸੋਚ ਲੈ ਕੇ ਜਾਣੀ ਹੈ ਭਾਈ ਜਸਵੰਤ ਸਿੰਘ ਖਾਲੜਾ ਦੀ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ। ਮਾਨ ਨੇ ਸਾਰੀਆਂ ਏਜੰਸੀਆਂ ਦਾ ਚਿਹਰਾ ਨੰਗਾ ਕਰ ਦਿੱਤਾ ਹੈ। ਨਿਖਿਲ ਗੁਪਤਾ ਅੱਜ ਵੀ ਅਦਾਲਤ ਦੇ ਵਿੱਚ ਕਟਹਿਰੇ ਦੇ ਵਿੱਚ ਖੜਾ ਹੈ ਔਰ ਜੇਲ੍ਹ ਦੇ ਵਿੱਚ ਹੈ। ਇਹ ਜੇ ਨਾ ਪਾਰਲੀਮੈਂਟ 'ਚ ਤੁਹਾਡਾ ਜਰਨੈਲ ਬੋਲਦਾ ਨਾ, 543 ਐਮਪੀ ਆ ਦੇਸ਼ ਦੇ, ਤੇ 543 ਦੇ ਵਿੱਚੋਂ ਇੱਕੋ ਹੀ ਤੁਹਾਡਾ ਲੀਡਰ ਬੋਲਿਆ ਹੈ। ਬਾਕੀ ਕਿਉਂ ਨਹੀਂ ਬੋਲੇ? ਕਿਉਂਕਿ ਬਾਕੀ ਚਾਹੁੰਦੇ ਆ ਕਿ ਅਸੀਂ ਇਹਨਾਂ ਨੂੰ ਕਰਨਾ ਹੈ, ਅਸੀਂ ਹਿੰਦੂ ਰਾਸ਼ਟਰ ਬਣਾਉਣਾ ਹੈ, ਤੇ ਜਿਹੜੇ ਸਾਡੇ ਵਾਲੇ ਉਹਨਾਂ ਦੇ ਨਾਲ ਰਲੇ ਆ ਉਹ ਯਾਦ ਰੱਖਣ, ਇੱਕ ਦਿਨ ਪੰਥ ਦੀ ਜਿੱਤ ਹੋਣੀ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦਾ ਹੁਕਮ ਉਹ ਸੱਚ ਹੈ, ਅਟਲ ਹੈ। ਉਹਨਾਂ ਨੇ ਕਿਹਾ ਰਾਜ ਕਰੇਗਾ ਖਾਲਸਾ, ਤੇ ਜਿੱਦਣ ਖਾਲਸੇ ਨੇ ਰਾਜ ਕੀਤਾ ਤੇ ਤੁਸੀਂ ਕਿਹਦੇ ਕੁੱਛੜ ਚੱਕ ਕੇ ਲੁਕ ਜਾਓਗੇ? ਜਿਹੜੇ ਅੱਜ ਦਿੱਲੀ ਦਾ ਸਾਥ ਦਿੰਦੇ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਇਹ ਅੱਗ ਅੱਜ ਮੱਚਦੀ ਹੈ ਤੇ ਇਹਨਾਂ ਦੇ ਘਰ ਵੀ ਆਉਣੀ ਹੈ। ਇਸ ਕਰਕੇ ਮੈਂ ਆਪਣੀ ਪਾਰਟੀ ਦਾ ਧੰਨਵਾਦ ਇਸ ਕਰਕੇ ਕਰਦਾ ਹਾਂ ਕਿ ਭਾਵੇਂ ਲੱਖ ਤੇ ਭਾਵੇਂ ਕੱਖ, ਸਰਦਾਰ ਮਾਨ ਜਦੋਂ ਦੇ ਤੁਰੇ ਹੈ, ਇਹਨਾਂ ਨੇ ਤੁਹਾਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਜਦੋਂ ਇਹਨਾਂ ਨੇ ਕਿਹਾ ਕਿ ਹਥਿਆਰ ਦੇ ਵਜੋਂ ਪਾਣੀ ਨੂੰ ਵਰਤੂਗੀ ਹਕੂਮਤ, ਪੌਪ ਡੈਮ ਤੇ ਜਿਹੜਾ ਰਣਜੀਤ ਡੈਮ ਹੈ ਉਹਦੇ ਤੇ UNO ਦਾ ਕਬਜ਼ਾ ਹੋਣਾ ਚਾਹੀਦਾ ਹੈ, ਤੇ ਟਰੰਪ ਨੂੰ ਤਾਂ ਪਤਾ ਲੱਗ ਗਿਆ ਕਿ ਤੁਹਾਡਾ ਲੀਡਰ ਕੀ ਬੋਲਦਾ ਹੈ, ਪਰ ਸਾਡੇ ਵਾਲੇ ਸੁੱਤੇ ਪਏ ਆ। ਉਹ ਕਹਿੰਦੇ ਆ ਜਦੋਂ ਸਰਦਾਰ ਮਾਨ ਨੇ 1991 ਦੇ ਵਿੱਚ ਕਿਹਾ ਸਾਡੀਆਂ ਜ਼ਮੀਨਾਂ ਤੇ ਇੱਕ ਹਕੂਮਤ ਆਊਗੀ, ਉਹ ਸਾਡੀਆਂ ਜ਼ਮੀਨਾਂ ਵੀ ਖੋਊਗੀ, ਤੇ ਲੋਕੀ ਕਹਿੰਦੇ ਸੀ ਇੱਥੇ ਰਜਿਸਟਰੀਆਂ ਕਰਾਈਆਂ, ਇੰਤਕਾਲ ਕਰਾਏ, ਕਬਜ਼ਾ ਸਾਡਾ ਹੈ, ਕੌਣ ਸਾਡੀ ਜ਼ਮੀਨ ਖੋਹ ਸਕਦਾ ਹੈ? ਪਰ ਉਹ ਗੱਲਾਂ ਵੀ ਸੜਕਾਂ ਤੇ ਬਹਿ ਕੇ ਉਦੋਂ ਯਾਦ ਆਈਆਂ ਜਦੋਂ ਧੁੰਦ ਦੇ ਵਿੱਚ ਸਾਡੀਆਂ ਮਾਵਾਂ ਤੇ ਭੈਣਾਂ ਦਿੱਲੀ ਦੀਆਂ ਸੜਕਾਂ ਤੇ ਬੈਠੀਆਂ ਸੀ। ਅੱਜ ਤੁਸੀਂ ਜਾਗਣ ਦੀ ਲੋੜ ਹੈ, ਸਮਝਣ ਦੀ ਲੋੜ ਹੈ। 14 ਸਾਲ ਤੋਂ ਤੁਹਾਡੀ ਜਮਹੂਰੀਅਤ ਭੰਗ ਹੋਈ ਹੈ, SGPC ਦੀ ਇਲੈਕਸ਼ਨ ਨਹੀਂ ਆਈ, ਤੇ ਜਦੋਂ ਵੀ ਆਈ ਸਮਝ ਲਿਓ ਕਿ ਆਪਾਂ ਜਾ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਅੱਜ ਤੱਕ ਤੁਹਾਡੇ ਵਾਸਤੇ ਕੀ ਕੀਤਾ ਹੈ ਤੇ ਤੁਸੀਂ ਪਾਰਟੀ ਵਾਸਤੇ ਕੀ ਕਰਨਾ ਹੈ, ਇਹ ਤੁਹਾਨੂੰ ਸਮਝਣ ਦੀ ਲੋੜ।